ਮੈਂ ਸਿੱਪੀ ਸ਼ਰਮਾ, 646 PTI, ਕੇਜਰੀਵਾਲ ਜੀ ਦੀ ਮੂੰਹ ਬੋਲੀ ਭੈਣ। ਮੈਂ ਪੰਜਾਬ ਦੇ ਹਰ ਇੱਕ ਵਾਸੀ ਨੂੰ ਦੱਸਣਾ ਚਾਹੁੰਦੀ ਹਾਂ ਕਿ 25 ਅਪ੍ਰੈਲ 2024 ਨੂੰ ਮਾਨਯੋਗ ਹਾਈ ਕੋਰਟ ਨੇ ਸਰਕਾਰ ਨੂੰ ਪੁੱਛਿਆ ਕਿ ਤੁਸੀਂ 646 ਦੀ ਭਰਤੀ ਕਰਨਾ ਚਾਹੁੰਦੇ ਹੋ ਕਿ ਨਹੀਂ ਕਰਨੀ ਚਾਹੁੰਦੇ। ਸਾਡੀ ਪੋਸਟਾਂ 2011 ਵਿੱਚ ਆਈਆਂ ਸੀ, ਅੱਜ ਸਾਡੀ ਪੋਸਟਾਂ ਨੂੰ 13 ਸਾਲ ਹੋ ਚੁੱਕੇ ਨੇ। ਮੈਂ ਪੰਜਾਬ ਦੇ ਵਾਸੀਆਂ ਨੂੰ ਦੱਸਣਾ ਚਾਹੁੰਦੀ ਹਾਂ ਕਿ ਲੋਕ ਸਭਾ ਦੀ ਵੋਟਾਂ ਆ ਚੁੱਕੀਆਂ ਨੇ। ਜਿਵੇਂ ਆਮ ਪਾਰਟੀ ਨੇ, CM ਭਗਵੰਤ ਮਾਨ ਜੀ ਤੇ ਕੇਜਰੀਵਾਲ ਜੀ ਨੇ ਝੂਠੀਆਂ ਗਰੰਟੀਆਂ ਪੰਜਾਬ 'ਚ ਦਿੱਤੀਆਂ ਸੀ, ਸਾਡੇ ਕੋਲ ਤਾਂ ਕੇਜਰੀਵਾਲ ਜੀ ਤੇ ਭਗਵੰਤ ਮਾਨ ਜੀ ਤੁਹਾਡੇ ਵਾਅਦਾ ਕੀਤੀ ਦੀ ਵੀਡੀਓ ਵੀ ਪਈ ਆ, ਜੋ ਤੁਸੀਂ ਵਾਅਦਾ ਕੀਤਾ ਸੀ ਕਿ ਮੇਰੀ ਭੈਣ ਬਣ ਕੇ ਟੈਂਕੀ ਤੋਂ ਨੀਚੇ ਆ ਜਾ, ਅਸੀਂ ਤੁਹਾਡੀ ਭਰਤੀ ਕਰਾਂਗੇ। ਪੰਜਾਬ ਸਰਕਾਰ ਤਾਂ ਆਪਣੇ ਟੀਚਰਾਂ ਨੂੰ ਟੈਂਕੀਆਂ ਤੇ ਭੇਜਦੀ ਆ। ਮੈਂ ਪੁੱਛਣਾ ਚਾਹੁੰਦੀ ਹਾਂ ਕਿ ਆਮ ਪਾਰਟੀ ਸਰਕਾਰ 'ਚ ਵੀ ਸਾਨੂੰ ਟੈਂਕੀਆਂ ਤੇ ਜਾਣਾ ਪਿਆ। ਤੁਸੀਂ ਜਿਹੜੇ ਵਾਅਦੇ ਕੀਤੇ ਸੀ ਸਾਡੇ ਨਾਲ ਵੀ ਉਹ ਵਾਅਦਾ ਪੂਰਾ ਕਰੋ। ਤੁਹਾਡੇ ਜਿਹੜਾ ਵਾਅਦਾ ਕੀਤਾ ਸੀ, ਮੇਰੇ ਕੋਲ ਉਹ ਵੀਡੀਓ ਵੀ ਪਈ ਹੈ, ਜਦੋਂ ਤੁਸੀਂ ਆ ਕੇ ਮੈਨੂੰ ਭੈਣ ਬੋਲਿਆ ਸੀ। ਠੀਕ ਹੈ ਜੀ। ਇੱਕ ਗੱਲ ਹੋਰ ਦੱਸਣਾ ਚਾਹੁੰਦੀ ਹਾਂ ਕਿ ਕੇਜਰੀਵਾਲ ਜੀ ਤੇ ਭਗਵੰਤ ਮਾਨ ਜੀ ਲੋਕ ਸਭਾ ਦੇ ਵਿੱਚ ਆ ਕੇ ਹੁਣ ਫੇਰ ਸਾਡੇ ਨਾਲ ਝੂਠੇ ਵਾਅਦੇ ਕਰਨਗੇ, ਲੋਕਾਂ ਨਾਲ ਰਿਸ਼ਤੇ ਬਣਾਉਣਗੇ। ਸ਼ਾਇਦ ਇਹ ਮੈਨੂੰ ਭੁੱਲ ਚੁੱਕੇ ਨੇ, ਜੋ ਇਹਨਾਂ ਨੇ ਇੱਕ ਵਾਅਦਾ ਕੀਤਾ ਸੀ, ਭੈਣ ਬੋਲ ਕੇ ਸਟੰਟ ਖੇਡਿਆ ਸੀ ਇਮੋਸ਼ਨ। ਜੇ ਉਹ ਇਹਨਾਂ ਦੀ ਨੀਤ ਤੇ ਨੀਤੀ ਮੈਨੂੰ ਸਾਫ਼ ਨਹੀਂ ਲੱਗਦੀ। ਮੈਂ ਪੰਜਾਬ ਸਰਕਾਰ, CM ਭਗਵੰਤ ਮਾਨ ਜੀ ਨੂੰ ਪੁੱਛਣਾ ਚਾਹੁੰਦੀ ਹਾਂ ਕਿ ਤੁਹਾਡੀ ਨੀਤ ਤੇ ਨੀਤੀ ਕੀ ਹੈ 646 ਪੀਟੀ ਲਈ? ਉਹਦਾ ਜਵਾਬ ਮੰਗਦੇ ਹਾਂ ਅਸੀਂ ਕਿ ਕੇਜਰੀਵਾਲ ਜੀ, ਤੁਸੀਂ ਤਾਂ ਹੁਣ ਫੇਰ ਪੰਜਾਬ 'ਚ ਆਉਣਾ ਗਾ, ਤੁਹਾਨੂੰ ਤੁਹਾਡੀ ਭੈਣ ਮਿਲੂਗੀ, 646 ਬੇਰੁਜ਼ਗਾਰ ਪੀਟੀ ਭੈਣ ਤੁਹਾਡੀ। ਮੈਂ ਭਗਵੰਤ ਮਾਨ ਜੀ ਨੂੰ ਤੇ ਕੇਜਰੀਵਾਲ ਜੀ ਨੂੰ ਉਹਨਾਂ ਦੀ ਨੀਤੀ ਤੇ ਨੀਤ ਪੁੱਛਣਾ ਚਾਹੁੰਦੀ ਹਾਂ, ਕੀ ਹੈ 646 ਪੀਟੀਆਂ ਲਈ, ਜੋ ਕਿ 2.5 ਸਾਲ ਹੋ ਚੁੱਕੇ ਨੇ, ਜੋ ਵਾਅਦਾ ਕੀਤਾ ਸੀ ਉਹ ਵਾਅਦਾ ਪੂਰਾ ਕਰਨਗੇ ਕਿ ਨਹੀਂ ਕਰਨਗੇ? ਮੈਂ ਸਿੱਪੀ ਸ਼ਰਮਾ, 646 PTI, ਕੇਜਰੀਵਾਲ ਜੀ ਦੀ ਮੂੰਹ ਬੋਲੀ ਭੈਣ। ਮੈਂ ਪੰਜਾਬ ਦੇ ਹਰ ਇੱਕ ਵਾਸੀ ਨੂੰ ਦੱਸਣਾ ਚਾਹੁੰਦੀ ਹਾਂ ਕਿ 25 ਅਪ੍ਰੈਲ 2024 ਨੂੰ ਮਾਨਯੋਗ ਹਾਈ ਕੋਰਟ ਨੇ ਸਰਕਾਰ ਨੂੰ ਪੁੱਛਿਆ ਕਿ ਤੁਸੀਂ 646 ਦੀ ਭਰਤੀ ਕਰਨਾ ਚਾਹੁੰਦੇ ਹੋ ਕਿ ਨਹੀਂ ਕਰਨੀ ਚਾਹੁੰਦੇ। ਸਾਡੀ ਪੋਸਟਾਂ 2011 ਵਿੱਚ ਆਈਆਂ ਸੀ, ਅੱਜ ਸਾਡੀ ਪੋਸਟਾਂ ਨੂੰ 13 ਸਾਲ ਹੋ ਚੁੱਕੇ ਨੇ। ਮੈਂ ਪੰਜਾਬ ਦੇ ਵਾਸੀਆਂ ਨੂੰ ਦੱਸਣਾ ਚਾਹੁੰਦੀ ਹਾਂ ਕਿ ਲੋਕ ਸਭਾ ਦੀ ਵੋਟਾਂ ਆ ਚੁੱਕੀਆਂ ਨੇ। ਜਿਵੇਂ ਆਮ ਪਾਰਟੀ ਨੇ, CM ਭਗਵੰਤ ਮਾਨ ਜੀ ਤੇ ਕੇਜਰੀਵਾਲ ਜੀ ਨੇ ਝੂਠੀਆਂ ਗਰੰਟੀਆਂ ਪੰਜਾਬ 'ਚ ਦਿੱਤੀਆਂ ਸੀ, ਸਾਡੇ ਕੋਲ ਤਾਂ ਕੇਜਰੀਵਾਲ ਜੀ ਤੇ ਭਗਵੰਤ ਮਾਨ ਜੀ ਤੁਹਾਡੇ ਵਾਅਦਾ ਕੀਤੀ ਦੀ ਵੀਡੀਓ ਵੀ ਪਈ ਆ, ਜੋ ਤੁਸੀਂ ਵਾਅਦਾ ਕੀਤਾ ਸੀ ਕਿ ਮੇਰੀ ਭੈਣ ਬਣ ਕੇ ਟੈਂਕੀ ਤੋਂ ਨੀਚੇ ਆ ਜਾ, ਅਸੀਂ ਤੁਹਾਡੀ ਭਰਤੀ ਕਰਾਂਗੇ। ਪੰਜਾਬ ਸਰਕਾਰ ਤਾਂ ਆਪਣੇ ਟੀਚਰਾਂ ਨੂੰ ਟੈਂਕੀਆਂ ਤੇ ਭੇਜਦੀ ਆ। ਮੈਂ ਪੁੱਛਣਾ ਚਾਹੁੰਦੀ ਹਾਂ ਕਿ ਆਮ ਪਾਰਟੀ ਸਰਕਾਰ 'ਚ ਵੀ ਸਾਨੂੰ ਟੈਂਕੀਆਂ ਤੇ ਜਾਣਾ ਪਿਆ। ਤੁਸੀਂ ਜਿਹੜੇ ਵਾਅਦੇ ਕੀਤੇ ਸੀ ਸਾਡੇ ਨਾਲ ਵੀ ਉਹ ਵਾਅਦਾ ਪੂਰਾ ਕਰੋ। ਤੁਹਾਡੇ ਜਿਹੜਾ ਵਾਅਦਾ ਕੀਤਾ ਸੀ, ਮੇਰੇ ਕੋਲ ਉਹ ਵੀਡੀਓ ਵੀ ਪਈ ਹੈ, ਜਦੋਂ ਤੁਸੀਂ ਆ ਕੇ ਮੈਨੂੰ ਭੈਣ ਬੋਲਿਆ ਸੀ। ਠੀਕ ਹੈ ਜੀ।
ਇੱਕ ਗੱਲ ਹੋਰ ਦੱਸਣਾ ਚਾਹੁੰਦੀ ਹਾਂ ਕਿ ਕੇਜਰੀਵਾਲ ਜੀ ਤੇ ਭਗਵੰਤ ਮਾਨ ਜੀ ਲੋਕ ਸਭਾ ਦੇ ਵਿੱਚ ਆ ਕੇ ਹੁਣ ਫੇਰ ਸਾਡੇ ਨਾਲ ਝੂਠੇ ਵਾਅਦੇ ਕਰਨਗੇ, ਲੋਕਾਂ ਨਾਲ ਰਿਸ਼ਤੇ ਬਣਾਉਣਗੇ। ਸ਼ਾਇਦ ਇਹ ਮੈਨੂੰ ਭੁੱਲ ਚੁੱਕੇ ਨੇ ਜੋ ਇਹਨਾਂ ਨੇ ਇੱਕ ਵਾਅਦਾ ਕੀਤਾ ਸੀ, ਭੈਣ ਬੋਲ ਕੇ ਸਟੰਟ ਖੇਡਿਆ ਸੀ ਇਮੋਸ਼ਨ। ਜੇ ਉਹ ਇਹਨਾਂ ਦੀ ਨੀਤ ਤੇ ਨੀਤੀ ਮੈਨੂੰ ਸਾਫ਼ ਨਹੀਂ ਲੱਗਦੀ। ਮੈਂ ਪੰਜਾਬ ਸਰਕਾਰ, CM ਭਗਵੰਤ ਮਾਨ ਜੀ ਨੂੰ ਪੁੱਛਣਾ ਚਾਹੁੰਦੀ ਹਾਂ ਕਿ ਤੁਹਾਡੀ ਨੀਤ ਤੇ ਨੀਤੀ ਕੀ ਹੈ 646 ਪੀਟੀ ਲਈ? ਉਹਦਾ ਜਵਾਬ ਮੰਗਦੇ ਹਾਂ ਅਸੀਂ ਕਿ ਕੇਜਰੀਵਾਲ ਜੀ, ਤੁਸੀਂ ਤਾਂ ਹੁਣ ਫੇਰ ਪੰਜਾਬ 'ਚ ਆਉਣਾ ਗਾ, ਤੁਹਾਨੂੰ ਤੁਹਾਡੀ ਭੈਣ ਮਿਲੂਗੀ 646 ਬੇਰੁਜ਼ਗਾਰ ਪੀਟੀ ਭੈਣ ਤੁਹਾਡੀ। ਮੈਂ ਭਗਵੰਤ ਮਾਨ ਜੀ ਨੂੰ ਤੇ ਕੇਜਰੀਵਾਲ ਜੀ ਨੂੰ ਉਹਨਾਂ ਦੀ ਨੀਤੀ ਤੇ ਨੀਤ ਪੁੱਛਣਾ ਚਾਹੁੰਦੀ ਹਾਂ, ਕੀ ਹੈ 646 ਪੀਟੀਆਂ ਲਈ, ਜੋ ਕਿ 2.5 ਸਾਲ ਹੋ ਚੁੱਕੇ ਨੇ, ਜੋ ਵਾਅਦਾ ਕੀਤਾ ਸੀ ਉਹ ਵਾਅਦਾ ਪੂਰਾ ਕਰਨਗੇ ਕਿ ਨਹੀਂ ਕਰਨਗੇ? ਮੈਂ ਸਿੱਪੀ ਸ਼ਰਮਾ, 646 PTI, ਕੇਜਰੀਵਾਲ ਜੀ ਦੀ ਮੂੰਹ ਬੋਲੀ ਭੈਣ। ਮੈਂ ਪੰਜਾਬ ਦੇ ਹਰ ਇੱਕ ਵਾਸੀ ਨੂੰ ਦੱਸਣਾ ਚਾਹੁੰਦੀ ਹਾਂ ਕਿ 25 ਅਪ੍ਰੈਲ 2024 ਨੂੰ ਮਾਨਯੋਗ ਹਾਈ ਕੋਰਟ ਨੇ ਸਰਕਾਰ ਨੂੰ ਪੁੱਛਿਆ ਕਿ ਤੁਸੀਂ 646 ਦੀ ਭਰਤੀ ਕਰਨਾ ਚਾਹੁੰਦੇ ਹੋ ਕਿ ਨਹੀਂ ਕਰਨੀ ਚਾਹੁੰਦੇ। ਸਾਡੀ ਪੋਸਟਾਂ 2011 ਵਿੱਚ ਆਈਆਂ ਸੀ, ਅੱਜ ਸਾਡੀ ਪੋਸਟਾਂ ਨੂੰ 13 ਸਾਲ ਹੋ ਚੁੱਕੇ ਨੇ। ਮੈਂ ਪੰਜਾਬ ਦੇ ਵਾਸੀਆਂ ਨੂੰ ਦੱਸਣਾ ਚਾਹੁੰਦੀ ਹਾਂ ਕਿ ਲੋਕ ਸਭਾ ਦੀ ਵੋਟਾਂ ਆ ਚੁੱਕੀਆਂ ਨੇ। ਜਿਵੇਂ ਆਮ ਪਾਰਟੀ ਨੇ, CM ਭਗਵੰਤ ਮਾਨ ਜੀ ਤੇ ਕੇਜਰੀਵਾਲ ਜੀ ਨੇ ਝੂਠੀਆਂ ਗਰੰਟੀਆਂ ਪੰਜਾਬ 'ਚ ਦਿੱਤੀਆਂ ਸੀ, ਸਾਡੇ ਕੋਲ ਤਾਂ ਕੇਜਰੀਵਾਲ ਜੀ ਤੇ ਭਗਵੰਤ ਮਾਨ ਜੀ ਤੁਹਾਡੇ ਵਾਅਦਾ ਕੀਤੀ ਦੀ ਵੀਡੀਓ ਵੀ ਪਈ ਆ, ਜੋ ਤੁਸੀਂ ਵਾਅਦਾ ਕੀਤਾ ਸੀ ਕਿ ਮੇਰੀ ਭੈਣ ਬਣ ਕੇ ਟੈਂਕੀ ਤੋਂ ਨੀਚੇ ਆ ਜਾ, ਅਸੀਂ ਤੁਹਾਡੀ ਭਰਤੀ ਕਰਾਂਗੇ। ਪੰਜਾਬ ਸਰਕਾਰ ਤਾਂ ਆਪਣੇ ਟੀਚਰਾਂ ਨੂੰ ਟੈਂਕੀਆਂ ਤੇ ਭੇਜਦੀ ਆ। ਮੈਂ ਪੁੱਛਣਾ ਚਾਹੁੰਦੀ ਹਾਂ ਕਿ ਆਮ ਪਾਰਟੀ ਸਰਕਾਰ 'ਚ ਵੀ ਸਾਨੂੰ ਟੈਂਕੀਆਂ ਤੇ ਜਾਣਾ ਪਿਆ। ਤੁਸੀਂ ਜਿਹੜੇ ਵਾਅਦੇ ਕੀਤੇ ਸੀ ਸਾਡੇ ਨਾਲ ਵੀ ਉਹ ਵਾਅਦਾ ਪੂਰਾ ਕਰੋ। ਤੁਹਾਡੇ ਜਿਹੜਾ ਵਾਅਦਾ ਕੀਤਾ ਸੀ, ਮੇਰੇ ਕੋਲ ਉਹ ਵੀਡੀਓ ਵੀ ਪਈ ਹੈ, ਜਦੋਂ ਤੁਸੀਂ ਆ ਕੇ ਮੈਨੂੰ ਭੈਣ ਬੋਲਿਆ ਸੀ। ਠੀਕ ਹੈ ਜੀ। ਇੱਕ ਗੱਲ ਹੋਰ ਦੱਸਣਾ ਚਾਹੁੰਦੀ ਹਾਂ ਕਿ ਕੇਜਰੀਵਾਲ ਜੀ ਤੇ ਭਗਵੰਤ ਮਾਨ ਜੀ ਲੋਕ ਸਭਾ ਦੇ ਵਿੱਚ ਆ ਕੇ ਹੁਣ ਫੇਰ ਸਾਡੇ ਨਾਲ ਝੂਠੇ ਵਾਅਦੇ ਕਰਨਗੇ, ਲੋਕਾਂ ਨਾਲ ਰਿਸ਼ਤੇ ਬਣਾਉਣਗੇ। ਸ਼ਾਇਦ ਇਹ ਮੈਨੂੰ ਭੁੱਲ ਚੁੱਕੇ ਨੇ ਜੋ ਇਹਨਾਂ ਨੇ ਇੱਕ ਵਾਅਦਾ ਕੀਤਾ ਸੀ, ਭੈਣ ਬੋਲ ਕੇ ਸਟੰਟ ਖੇਡਿਆ ਸੀ ਇਮੋਸ਼ਨ। ਜੇ ਉਹ ਇਹਨਾਂ ਦੀ ਨੀਤ ਤੇ ਨੀਤੀ ਮੈਨੂੰ ਸਾਫ਼ ਨਹੀਂ ਲੱਗਦੀ। ਮੈਂ ਪੰਜਾਬ ਸਰਕਾਰ, CM ਭਗਵੰਤ ਮਾਨ ਜੀ ਨੂੰ ਪੁੱਛਣਾ ਚਾਹੁੰਦੀ ਹਾਂ ਕਿ ਤੁਹਾਡੀ ਨੀਤ ਤੇ ਨੀਤੀ ਕੀ ਹੈ 646 ਪੀਟੀ ਲਈ? ਉਹਦਾ ਜਵਾਬ ਮੰਗਦੇ ਹਾਂ ਅਸੀਂ ਕਿ ਕੇਜਰੀਵਾਲ ਜੀ, ਤੁਸੀਂ ਤਾਂ ਹੁਣ ਫੇਰ ਪੰਜਾਬ 'ਚ ਆਉਣਾ ਗਾ, ਤੁਹਾਨੂੰ ਤੁਹਾਡੀ ਭੈਣ ਮਿਲੂਗੀ 646 ਬੇਰੁਜ਼ਗਾਰ ਪੀਟੀ ਭੈਣ ਤੁਹਾਡੀ। ਮੈਂ ਭਗਵੰਤ ਮਾਨ ਜੀ ਨੂੰ ਤੇ ਕੇਜਰੀਵਾਲ ਜੀ ਨੂੰ ਉਹਨਾਂ ਦੀ ਨੀਤੀ ਤੇ ਨੀਤ ਪੁੱਛਣਾ ਚਾਹੁੰਦੀ ਹਾਂ, ਕੀ ਹੈ 646 ਪੀਟੀਆਂ ਲਈ, ਜੋ ਕਿ 2.5 ਸਾਲ ਹੋ ਚੁੱਕੇ ਨੇ, ਜੋ ਵਾਅਦਾ ਕੀਤਾ ਸੀ ਉਹ ਵਾਅਦਾ ਪੂਰਾ ਕਰਨਗੇ ਕਿ ਨਹੀਂ ਕਰਨਗੇ?